ਪੁਲ ਦੇ ਖੱਬੇ ਹੱਥ ਮੁੜ ਕੇ ਇੱਕ ਡੇਰਾ ਆਉਂਦਾ ਵਾ, ਗੁਰਦੁਆਰਾ ਚਰਨ ਘਾਟ ਸਾਹਿਬ, ਜਿੱਥੇ ਬਾਬਾ ਬਲਜਿੰਦਰ ਸਿੰਘ ਉੱਥੇ ਸੇਵਾ ਕਰਦੇ, ਜਿਹੜਾ ਚੁੰਨੀਆਂ ਜਿਹੀਆਂ ਬੰਨ੍ਹ ਕੇ ਰੱਖਦਾ ਸਿਰ ਤੇ, ਗੁਲਾਬ ਗਲੂਬ ਦੇ ਫੁੱਲ, ਲੱਛਣ ਜਵਾਬਾ ਕਰਦਾ ਹੁੰਦਾ ਸੀ। ਇੱਕ ਕੰਪਲੇਂਟ ਆਈ ਆ ਸਾਡੇ ਕੋਲੇ, ਬੀਬੀ ਘਰੇ ਆਈ ਸੀ ਵੀ ਮੈਨੂੰ ਦੋ ਸਾਲ ਉਸ ਬਾਬੇ ਨੇ ਨਜਾਇਜ਼। ਬਾਬਾ ਜੀ ਨੇ ਅੱਗੋਂ ਸਾਨੂੰ ਦਸ ਲੱਖ ਰੁਪਏ ਦਾ ਆਫਰ ਕੀਤਾ ਵੀ ਦਸ ਲੱਖ ਰੁਪਏ ਤੁਹਾਨੂੰ ਦੇ ਦਿੰਨੇ ਆ ਤੇ ਤੁਸੀਂ ਇਸ ਚੀਜ਼ ਨੂੰ ਸ਼ਾਂਤ ਕਰੋ। ਅਸੀਂ ਉਹਨਾਂ ਨੂੰ ਹਾਂ ਕਰ ਦਿੱਤੀ ਵੀ ਠੀਕ ਆ, ਓਕੇ ਆ। ਤੇ ਬਾਬਾ ਜਦੋਂ ਸਾਡੇ ਨਾਲ ਸੰਪਰਕ 'ਚ ਆਇਆ ਪੈਸਿਆਂ ਦੀ ਗੱਲਬਾਤ ਕਰਨ, ਤੇ ਬਾਬਾ ਅਸੀਂ ਸਰਵਿਸ ਕਰਤੀ ਬਾਬੇ ਦੀ ਟਿਕਾ ਕੇ।
ਜੁੱਤੀ ਵੀ ਫਿਰੀ।
ਸਮੂਹ ਸੰਪਰਦਾਵਾਂ, ਇੱਥੇ ਬੋਰਡ ਲੱਗਾ ਨਾਨਕਸਰ ਠਾਠ ਦਾ, ਸਮੂਹ ਜਥੇਬੰਦੀਆਂ, ਸਮੂਹ ਬਾਬੇ ਜਿਹੜੇ ਇਹਦੇ ਟੱਚ 'ਚ ਸੀ, ਬਾਬਾ ਬਲਜਿੰਦਰ ਸਿੰਘ ਚਰਨ ਘਾਟ ਵਾਲੇ, ਜਿਹੜਾ ਇੱਥੇ ਰਾਏਕੋਟ ਵਾਲੇ ਰੋਡ ਤੇ ਨਹਿਰ ਤੇ ਹੈਗਾ ਵਾ ਸਥਾਨ, ਬਾਬੇ ਦੀ ਸਰਵਿਸ ਕੀਤੀ ਆ ਟਿਕਾ ਕੇ।
ਜਿਹਨੇ ਮਦਦ ਕੀਤੀ ਆਹ ਦਿਖਾ ਦਿਓ।
ਬਲਾਤਕਾਰ ਹੋਇਆ ਉੱਥੇ ਚਾਰ, ਤੇ ਕਾਰਵਾਈ ਅਸੀਂ ਕਰਾਂਗੇ ਵੱਡੇ ਲੈਵਲ ਤੇ।
ਬਾਬਾ ਜੀ, ਇੱਕ ਇਹ ਦੱਸ ਦਿਓ ਵੀ ਕੋਈ
ਬਾਬਾ ਸਾਰਾ ਕੁਝ ਮੰਨਿਆ, ਵੀਡੀਓ ਰਿਕਾਰਡ ਆ।
ਕੋਈ ਸੰਤ ਸੰਪਰਦਾ ਕੋਈ ਸਾਥ ਨਾ ਦੇਵੇ ਬਾਬੇ ਦਾ।
ਹੁਣ ਅਸੀਂ ਉਹ ਵੀਡੀਓ ਕੱਲੀ ਕੱਲੀ ਅਪਲੋਡ ਕਰਾਂਗੇ ਜਿੱਥੇ ਕੁੜੀਆਂ ਨੇ ਬਿਆਨ ਦਿੱਤੇ ਆ, ਕੁੜੀ ਨੇ ਬਾਬੇ ਨੇ ਕੋਲ ਸਾਹਮਣੇ ਬਹਿ ਕੇ ਤੇ ਬਾਬਾ ਮੰਨਿਆ ਵੀ ਇੱਕ ਇੱਕ ਕੁਆਰੀ ਕੁੜੀ ਨਾਲ ਉਹਨੂੰ ਇੱਥੇ ਚਾਲੀ ਚਾਲੀ ਵਾਰੀ ਉਹਨਾਂ ਨੇ ਗ੍ਰਸਤ ਕੀਤਾ ਉਸ ਬਾਬੇ ਨੇ ਇੱਥੇ, ਸਾਧ ਨੇ।
ਬਾਬਾ ਜੀ ਭੋਰਾ ਸਾਹਿਬ ਦੇ ਵਿੱਚ।
ਠੀਕ ਆ। ਹੁਣ ਬੇਨਤੀ ਹੈਗੀ ਸਾਧ ਸੰਤ ਨੂੰ ਜਿੰਨੇ ਵੀ ਹੈਗੇ ਆ, ਬਾਬੇ ਨੇ ਇੱਥੇ ਬੇਅਦਬੀ ਕੀਤੀ ਆ ਅਣਵਿਆਹੀਆਂ ਕੁੜੀਆਂ, ਕੁਆਰੀਆਂ ਕੁੜੀਆਂ ਦੀ ਪੱਤ ਲੁੱਟ ਕੇ। ਜਿਹੜਾ ਵੀ ਬਾਬਾ ਜਾਂ ਜਿਹੜਾ ਵੀ ਸਾਧ ਇਹਦੀ ਮਦਦ ਕਰੂਗਾ, ਉਹ ਸਾਡਾ ਦੁਸ਼ਮਣ ਹੋਊਗਾ। ਤੇ ਬਾਬੇ ਦੇ ਕਿਵੇਂ ਛਿੱਤਰ ਪਏ ਆ, ਇਹਦੀ ਵੀਡੀਓ ਅਸੀਂ ਤੁਹਾਨੂੰ ਪੋਸਟ ਕਰਕੇ ਦੱਸ ਦਿਆਂਗੇ।
ਆਹ ਦਿਖਾ ਦਿਓ ਫੋਟੋ
ਤੇ ਇਹ ਆ ਬਾਬਾ ਬੈਠਾ ਵਾ ਇੱਥੇ, ਤੁਹਾਨੂੰ ਦਿਖਾ ਦਿੰਨੇ ਆ ਵੀ ਇਹ ਨਾ ਕਿ ਵੀ ਝੂਠ ਸੀ। ਆ ਬਾਬਾ ਬੈਠਾ ਆ, ਮੈਂ ਬੈਠਾ ਜਦੋਂ ਰਾਜੀਨਾਮੇ ਦੀ ਗੱਲ ਕਰਨ ਆਇਆ ਬਾਬਾ, ਅੱਜ ਦੀ ਫੋਟੋ ਆ ਇਹ, ਠੀਕ ਆ।
ਆਪਣੇ ਕੌਂਕੇ ਵਿੱਚ।
ਤੇ ਬਾਕੀ ਨਾਲ ਸੀਗੇ ਬਾਈ ਰਾਜੂ ਹੋਣੀ, ਬਾਈ ਜਗਦੀਪ ਸਰਪੰਚ, ਬਾਈ ਕੌਂਕਿਆ ਤੋਂ ਸਰਪੰਚ, ਤੇ ਨੇੜੇ ਤੇੜੇ ਦੀ ਸੰਗਤ ਆ ਜਿਹੜੀ ਇੱਥੇ ਸਥਾਨਾਂ ਤੇ ਨੇੜੇ ਤੇੜੇ ਰਹਿੰਦੀ ਆ।
ਚਾਬੀ ਦੇ ਦਿਓ।
ਤੇ ਆਹ ਸਥਾਨ ਆ ਬਾਹਰ, ਆਹ ਸਥਾਨ ਆ, ਠੀਕ ਆ। ਇੱਥੇ ਨਜਾਇਜ਼ ਸਬੰਧ ਬਣਾਏ ਜਾਂਦੇ ਸੀਗੇ, ਸਾਰਾ ਇਹਨਾਂ ਦੇ ਲਾਮ ਲਸ਼ਕਰ ਨਾਲ ਰਲਿਆ ਹੋਇਆ ਸੀ।
ਔਰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਥੱਲੇ ਭੋਰਾ ਸਾਹਿਬ।
ਕਰਦੇ ਆ ਹੁਣ ਕਾਰਵਾਈ, ਫੋਨ ਫਾਨ ਬਾਬਿਆਂ ਦੇ ਕੋਲੇ ਹੈਗੇ ਸਾਡੇ। ਤੁਸੀਂ ਇਸ ਕਰਕੇ ਜਿਹੜੀ ਹੈਗੀ ਸੰਗਤ ਦੂਜੀਆਂ ਪੇਜਾਂ ਤੋਂ ਬੈਨ ਆ, ਮੈਂ ਲਾਈਵ ਤੇ ਸ਼ੇਅਰ ਕਰ ਦਿਓ। ਬਾਬਾ ਬਲਜਿੰਦਰ ਸਿੰਘ ਚਰਨ ਘਾਟ ਵਾਲਾ।